Gill ਸਾਹਿਬ, ਆਪਣੇ KPS Gill ਦੀ ਇੰਨੀ ਨੈਗੇਟਿਵਿਟੀ ਲੋਕਾਂ ਦੇ ਮਨਾਂ 'ਚ ਕਿਉਂ ਆ? ਉਹਨਾਂ ਨੂੰ ਕੋਈ ਬੁੱਚੜ ਕਹਿੰਦਾ ਹੈ, ਕੋਈ ਉਹਨਾਂ ਨੂੰ ਸਿੱਖਾਂ ਦੇ ਸਭ ਤੋਂ ਵੱਡਾ ਹਤਿਆਰਾ ਕਹਿੰਦਾ ਹੈ, ਉਹਨਾਂ ਤੇ ਬੁੱਚੜ ਕਰਕੇ ਕਿਤਾਬਾਂ ਲਿਖੀਆਂ ਗਈਆਂ।
ਨਹੀਂ, ਦੇਖੋ ਦੇਖੋ ਗਲਤ ਹੈ। ਮੈਂ ਤੁਹਾਨੂੰ ਦੱਸਦਾ ਹੁੰਦਾ ਕੀ ਸੀ, ਕਿਸੇ ਵੀ ਥਾਣੇਦਾਰ ਨੇ ਜੋ ਗਲਤ ਕਰਤਾ
ਹੂੰ ਹੂੰ
ਤੇ ਉਹ ਐਟਰੀਬਿਊਟ ਗਿੱਲ ਸਾਹਿਬ ਦੇ ਨਾਂ ਹੋ ਜਾਂਦਾ ਸੀ। ਸੀ ਕਈ ਵਾਰੀ ਕਈ ਬੜੇ ਸਹੀ ਫੈਸਲੇ ਮੈਂ ਦੇਖੇ ਨੇ ਗਿੱਲ ਸਾਹਿਬ ਦੇ ਵੀ ਨਹੀਂ, ਆਹ ਗਲਤ ਹੈ, ਆਹ ਲੀਗਲ ਹੈ, ਇਲੀਗਲ ਹੈ। ਤੇ ਜਿਹੜਾ ਇੱਕ ਬੁੱਚੜ ਦਾ ਇਮੇਜ ਬਣਾ ਦਿੱਤਾ ਗਿਆ ਨਾ, ਇਹ ਸਾਡੇ ਜਿਹੜੇ ਹੋਰ ਬੁੱਚੜ ਸਨ ਅਫਸਰ, ਤੁਸੀਂ ਕਈ ਵਾਰੀ ਮੈਂ ਉਹਨਾਂ ਨੂੰ ਦੋ ਚਾਰ ਵਾਰੀ ਮੈਂ ਕਿਹਾ, ਮੈਂ ਕਿਹਾ ਸਰ ਆਹ ਗਲਤ ਚੀਜ਼ਾਂ ਹੋ ਰਹੀਆਂ, ਤੇ ਮੈਨੂੰ ਕਹਿੰਦੇ ਵੀ ਵਿਰਕ ਤੂੰ ਪਾਣੀਪਤ ਦੀ ਦੀ ਲੜਾਈ ਜਿਹੜੀ ਹੈ ਉਹ ਹੋ ਰਹੀ ਹੈ, ਜੰਗ ਚੱਲ ਰਹੀ ਹੈ, ਤੂੰ ਉਹਦੇ ਵਿੱਚ ਕਹਿੰਦਾ ਵੀ ਆਹ ਜਿਹੜਾ ਲੜ ਰਿਹਾ ਇਹਦਾ ਪਰਸਨਲ ਕਰੈਕਟਰ ਖਰਾਬ ਹੈ। ਕਹਿੰਦੇ ਮੇਰੇ ਕੋਲ ਇਸ ਵੇਲੇ ਉਹਦੇ ਪਰਸਨਲ ਕਰੈਕਟਰ ਦਾ ਟਾਈਮ ਹੈ ਨਹੀਂ, ਕਿਉਂ ਲੜਾਈ ਚੱਲ ਰਹੀ ਹੈ, ਜਦੋਂ ਲੜਾਈ ਮੁੱਕੇਗੀ ਉਦੋਂ ਸੋਚਾਂਗੇ, ਇਸ ਵੇਲੇ ਮੈਂ ਲੜਾਈ ਡਿਸਟਰਬ ਨਹੀਂ ਕਰ ਸਕਦਾ, ਇਹਦਾ ਬੈਲੈਂਸ ਖਰਾਬ ਹੋ ਜਾਏਗਾ।
ਨਹੀਂ, ਜਿਵੇਂ ਤੁਸੀਂ ਕਹਿੰਦੇ ਸੀ ਵੀ ਜਿਹੜੇ ਹੇਠਾਂ ਬੰਦੇ ਗਲਤ ਕਰਦੇ ਸੀ ਉਹਨਾਂ ਕਰਕੇ ਮਿਸਟਰ ਗਿੱਲ,
ਨਹੀਂ, ਜੇਕਰ ਕੋਈ ਗਲਤ ਕੰਮ ਕਰਦਾ ਨਾ, ਸਾਨੂੰ ਉੱਥੇ ਰੋਕਣਾ ਚਾਹੀਦਾ ਹੈ ਤੇ ਰੋਕ ਕੇ ਉਹਨੂੰ ਜੇ ਲੋੜ ਹੈ ਤੇ ਪਾਸੇ ਕਰਕੇ ਵੀ, ਸੀਨ ਤੋਂ ਹਟਾ ਕੇ ਵੀ। ਤੇ ਸਾਨੂੰ ਦੇਖੋ ਇਹਦੇ ਅੰਦਰ ਕੋਈ ਵੀ ਇਹੋ ਜਿਹੀ ਮੂਵਮੈਂਟ ਹੋਏ ਜਿਹਦੇ ਨਾਲ ਤੁਸੀਂ ਪੁਲਿਸ ਲੜ ਰਹੀ ਹੈ, ਤੇ ਤੁਹਾਨੂੰ ਜਦੋਂ ਤੱਕ ਜਨਤਾ ਦਾ ਵਿਸ਼ਵਾਸ ਤੁਹਾਡੇ ਵਿੱਚ ਹੈ ਨਹੀਂ, ਤੁਸੀਂ ਉਹ ਹਾਲਾਤ ਨਾਰਮਲ ਨਹੀਂ ਕਰ ਸਕਦੇ।
ਉਹ ਗੱਲ ਅੱਧੀ ਰਹਿ ਗਈ। ਤੁਸੀਂ ਕਹਿੰਦੇ ਸੀ ਵੀ ਉਹ ਬੁੱਚੜ ਵਾਲਾ ਇਮੇਜ ਕਿਵੇਂ ਬਣਿਆ ਉਹਨਾਂ ਦਾ,
ਦੇਖੋ ਬੁੱਚਰ ਵਾਲਾ ਜਿਹੜਾ ਵੀ ਕਿਸੇ ਥਾਣੇਦਾਰ ਨੇ ਜਾਂ ਕਿਸੇ ਹੋਰ ਅਫਸਰ ਨੇ ਜਾਂ ਕਿਸੇ ਜਵਾਨ ਨੇ ਜੋ ਵੀ ਗਲਤ ਕੰਮ ਕਰ ਦਿੱਤਾ ਨਾ, ਤੇ ਉਹਨੂੰ ਛੁੱਟੀ ਕਿਹਨੇ ਦਿੱਤੀ ਹੋਈ ਹੈ? ਤੁਸੀਂ ਅਸੀਂ ਪ੍ਰਜ਼ਿਊਮ ਕਰ ਲੈਂਦੇ ਵੀ ਇਹ ਤੇ KPS Gill ਦੇ ਹੁਕਮ ਨਾਲ ਆਇਆ ਹੋਏਗਾ। ਨਹੀਂ, ਇੱਦਾਂ ਨਹੀਂ ਹੁੰਦਾ। ਤੁਸੀਂ ਜਿਹੜੇ ਸਾਡੇ ਕਈ ਮਾੜੇ ਬੰਦੇ ਸੀ, ਅੱਛਾ ਕਈ ਫੋਰਸ ਦੇ ਵਿੱਚ ਮੈਂ ਬਹੁਤ ਚੰਗੇ ਵੀ ਦੇਖੇ ਆ, ਥੱਲੇ ਲੈਵਲ ਦੇ ਉੱਤੇ ਕੰਮ ਕਰਨ ਵਾਲੇ ਕਈ।
ਪਰ ਅੱਜ ਦੀ ਡੇਟ 'ਚ ਅਨਫੋਰਚੂਨੇਟਲੀ ਇਹ ਬਣ ਗਿਆ ਵੀ ਜਿਹੜੇ ਚੰਗੇ ਤੇ ਇਮਾਨਦਾਰ ਬੰਦੇ ਨੇ ਉਹਨਾਂ ਨੂੰ ਨੁਕਰੇ ਲਾ ਦਿੱਤਾ ਜਾਂਦਾ ਹੈ।
ਨਹੀਂ, ਦੇਖੋ ਇੱਦਾਂ ਹੁੰਦਾ ਹਰ ਫੋਰਸ ਦੇ ਵਿੱਚ। ਦੇਖੋ ਜਿਹੜਾ ਬੰਦਾ ਇਮਾਨਦਾਰ ਹੁੰਦਾ ਉਹ ਥੋੜ੍ਹਾ ਜਿਹਾ ਨੈਗੇਟਿਵ ਹੁੰਦਾ, ਕਿਉਂ ਉਹਨੇ ਕਹਿ ਦੇਣਾ ਵੀ ਸਰ ਆਹ ਕੰਮ ਮੈਂ ਕਰ ਸਕਦਾ, ਆਹ ਨਹੀਂ ਕਰ ਸਕਦਾ।
ਤੁਸੀਂ ਫੋਰਸ ਦੇ ਅੰਦਰ ਤੁਹਾਨੂੰ ਕੰਮ ਕਰਨਾ ਪੈਂਦਾ ਹੈ। ਤੁਸੀਂ ਪੋਜ਼ੀਟਿਵ ਕਰੋ, ਨੈਗੇਟਿਵ ਨਾ ਕਰੋ। ਤੁਸੀਂ ਮੈਨੂੰ ਕਦੇ ਵੀ ਕਿਸੇ ਨੇ ਵੀ ਆਹ ਬੰਦਾ, ਜੇਕਰ ਕਿਸੇ ਨੇ ਕਹਿ ਦਿੱਤਾ ਵੀ ਆਹ ਸਮਗਲਰ ਨੂੰ ਛੱਡ ਦੇ, ਤੇ ਮੈਂ ਨਾ ਕੀਤੀ ਹੈ ਕਿ ਸਰ, ਮੈਂ ਨਹੀਂ ਛੱਡ ਸਕਦਾ। ਤੁਸੀਂ ਮੰਤਰੀ ਹੋ, ਤੁਸੀਂ ਉੱਤੋਂ ਛੁਡਵਾ ਲਓ, ਸਰਕਾਰ ਤੋਂ ਆਰਡਰ ਕਰਾ ਲਓ। ਮੇਰਾ ਮੈਨੂੰ ਹੁਕਮ ਸਰਕਾਰ ਨੇ ਦਿੱਤਾ ਵੀ ਇਹਨੂੰ ਅੰਦਰ ਕਰਨਾ, ਮੈਂ ਕਰਤਾ। ਅੱਛਾ, ਕਈ ਵਾਰੀ ਇਹੋ ਜਿਹੇ ਇਸ਼ੂਜ਼ ਦੇ ਉੱਤੇ ਪਵਾੜੇ ਵੀ ਪਏ ਤੇ ਪਰ ਮੇਰਾ ਆਨਸਰ, ਜਵਾਬ ਬੜਾ ਸਿੰਪਲ ਸੀ।
ਇੱਕ ਪੁ- ਪੁੜਾ ਤੁਸੀਂ ਬੜਾ ਸਾਡੇ ਨਾਲ ਦਿਲ ਦ- ਦਿਲਚਸਪ ਸਾਂਝਾ ਕੀਤਾ ਸੀ। ਜਦੋਂ black thunder ਵਨ ਹੁੰਦਾ ਹੈ, ਉਦੋਂ ਚੀਫ ਮਿਨਿਸਟਰ ਸੀਗੇ ਮਿਸਟਰ ਸੁਰਜੀਤ ਸਿੰਘ ਬਰਨਾਲਾ।
ਹਾਂਜੀ।
ਤੁਸੀਂ ਕਈ ਵਾਰੀ ਜ਼ਿਕਰ ਕੀਤਾ ਵੀ ਨਿਹਾਇਤ ਹੀ ਸ਼ਰੀਫ ਤੇ ਵਧੀਆ ਇਨਸਾਨ ਸੀਗੇ। ਉਹਨਾਂ ਦਾ ਬੇਟਾ ਉੱਥੇ ਚਲਾ ਜਾਂਦਾ, ਉਹਦੀ ਬੰਦੂਕ ਜਿਹੜੇ ਆ ਮਿਲੀਟੈਂਟ ਖੋਹ ਕੇ ਲੈ ਜਾਂਦੇ। ਉਹ ਕਿਵੇਂ ਤੁਸੀਂ ਲਿਆਂਦੀ ਵਾਪਸ ਉਹ?
ਨਹੀਂ, ਦੇਖੋ ਕੀ ਸੀ, ਉਹ ਇੱਕ ਦੋ ਵਾਰੀ ਗੱਲ ਜਦੋਂ ਚੱਲ ਰਹੀ ਸੀ ਨਾ, ਅੱਛਾ, ਮੇਰਾ ਇਹ ਕਹਿਣਾ ਸੀ ਵੀ ਸਾਨੂੰ ਪੁਲਿਸ ਦੇ ਕੋਲੋਂ ਤੁਸੀਂ ਤੁਸੀਂ ਹੁਣ ਜਿਵੇਂ ਬਲੂ ਸਟਾਰ ਤੋਂ ਪਹਿਲਾਂ ਬੱਬਰ ਖਾਲਸਾ ਵਾਲੇ ਕੀ ਕਰ ਰਹੇ ਸਨ? ਸੰਤ ਲੌਂਗੋਵਾਲ ਹੋਰਾਂ ਦੇ ਬਾਡੀਗਾਰਡ ਵਗੈਰਾ ਬਣ ਕੇ ਉਹਨਾਂ ਨੇ ਕੰਮ ਕੀਤਾ ਭਿੰਡਰਾਂ ਵਾਲਿਆਂ ਦੇ ਸ- ਸੰਤਾਂ ਦੇ ਬਰਖਲਾਫ। ਅੱਛਾ, ਉਹ ਤੋਂ ਬਾਅਦ ਬਲੂ ਸਟਾਰ ਹੋ ਗਿਆ। ਜਦੋਂ ਪ- AkalDal ਦੀ ਸੰਤ ਲੌਂਗੋਵਾਲ ਦੇ ਪਾਰਟੀ ਦੀ ਸਰਕਾਰ ਬਣ ਗਈ, ਉਦੋਂ ਵੀ ਉਹਨਾਂ ਦੇ ਲਈ ਰੇਡ ਹੋ ਰਹੇ ਨੇ। ਮੈਂ ਕਿਹਾ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਸਰੈਂਡਰ ਕਰੋ? ਅੱਛਾ, ਪਰ ਕੀ ਸੀ, ਵਕਤ ਬੀਤ ਚੁੱਕਿਆ ਸੀ। ਨਾ ਇਹਨਾਂ ਤੋਂ ਠੀਕ ਕਿਹਾ ਗਿਆ ਵੀ ਤੁਸੀਂ ਸਰੈਂਡਰ ਕਰ ਦਿਓ, ਮੇਨ ਸਟਰੀਮ 'ਚ ਆ ਜਾਓ, ਤੇ ਨਾ ਉਹਨਾਂ ਨੇ ਉਹ ਆਉਣਾ ਠੀਕ ਸਮਝਿਆ। ਉਹ ਫਿਰ ਇੱਕ ਆਪਸ ਵਿੱਚ ਮਿਸਅੰਡਰਸਟੈਂਡਿੰਗ ਰਹਿ ਗਈ ਇਹਨਾਂ ਦੀ। ਦੂਜਾ ਮੇਰਾ ਇਹ ਕਹਿਣਾ ਸੀ ਵੀ ਪੰਥ ਵੀ ਇਹ ਆਪਣੇ ਆਪ ਨੂੰ ਜਿਹੜੇ ਨੌਜਵਾਨ ਲੜਦੇ ਪਏ ਨੇ, ਖਾੜਕੂ ਕਹਿੰਦੇ ਆ, ਇਹ ਕਹਿੰਦੇ ਅਸੀਂ ਕਾਹਦੇ ਲਈ ਲੜਦੇ ਪਏ ਆ? ਅਸੀਂ ਪੰਥ ਲਈ ਲੜਦੇ ਪਏ ਆ। AkalDal ਵੋਟਾਂ ਕਿਹਦੇ ਨਾਂ ਤੇ ਲੈਂਦਾ? ਪੰਥ ਦੇ ਨਾਂ ਤੇ ਲੈਂਦਾ।
ਪੰਥ ਦੇ ਨਾਂ ਤੇ।
ਤੇ ਕੀ ਤੁਹਾਡੇ 'ਚ ਇੰਨੀ ਦੂਰੀ ਹੈ ਵੀ ਤੁਹਾਡੀ ਆਪਸ 'ਚ ਦੁਸ਼ਮਣੀ ਰਵੇ? ਤੇ ਕੀ AkalDal ਦੇ ਬਜ਼ੁਰਗ ਇਹਨਾਂ ਖਾੜਕੂ ਨੌਜਵਾਨਾਂ ਨੂੰ ਇਹ ਨਹੀਂ ਸਮਝਾ ਸਕਦੇ ਵੀ ਕਾਕਾ, ਹਥਿਆਰ ਚੁੱਕ ਕੇ ਬੰਦੇ ਮਾਰਨਾ ਗਲਤ ਹੈ? ਤੇ ਦੂਜੀ ਗੱਲ, ਹਥਿਆਰ ਤੁਸੀਂ ਚੁੱਕੋਗੇ, ਅਸੀਂ ਨਹੀਂ ਚੁੱਕਾਂਗੇ।
ਤੇ ਇਹਨਾਂ ਨੂੰ ਸਮਝਾਓ ਔਰ ਨੰਬਰ ਲਿਆ ਕੇ ਗੱਲ ਕਰੋ। ਅੱਛਾ, ਉਹ ਇਹਨਾਂ ਨੇ ਕਿਹਾ ਜੀ ਠੀਕ ਹੈ, ਅਸੀਂ ਕਰਦੇ ਹਾਂ ਟਰਾਈ। ਇਹਨਾਂ ਨੇ ਦੇਖੋ, ਮੇਰਾ ਮਤਲਬ ਸੀ ਵੀ ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਤਿਆਰ ਕਰੋ ਜਿਹਦੇ ਉੱਤੇ ਡਾਇਲੋਗ ਹੋ ਕੇ ਮੁੰਡਿਆਂ ਨੂੰ ਉਹ ਬਜ਼ੁਰਗ ਉਹਨਾਂ ਦੇ ਸਮਝਾਉਣ ਪਿੰਡਾਂ ਦੇ ਵੀ ਕਾਕਾ, ਅਸੀਂ ਵੀ ਪੰਥ ਦਾ ਸਾਰੀ ਉਮਰ ਕੰਮ ਕੀਤਾ ਹੈ, ਇਹ ਪੰਥ ਦਾ ਕੰਮ ਮਾਰਨਾ ਨਹੀਂ।
ਡਾਇਲੌਗ ਹੋਵੇ,
ਅੱਛਾ, ਉਹ ਜਦੋਂ ਕਿਹਾ, ਇਹ ਸਾਰੇ ਆ ਗਏ।
ਹੂੰ
ਹੁਣ ਉਹ ਬੁੱਢੇ ਲਾਇਸੈਂਸ ਹੋਲਡਰ ਜਿੰਨੇ ਸੀ ਉਹ ਆ ਗਏ, Amritsar ਪਹੁੰਚ ਗਏ। ਅੱਛਾ, ਉਹ ਆ ਕੇ ਤੇ ਮੇਰੇ ਕੋਲ ਇੱਕ ਮੰਤਰੀ ਜੀ ਆਏ ਵੀ ਜੀ ਮੈਂ ਮਿਲਣਾ।
ਹੂੰ
ਅੱਛਾ, ਮੈਂ ਕਿਹਾ ਜੀ ਮੈਂ ਕਿੱਥੇ ਆਵਾਂ? ਨਹੀਂ, ਤੁਸੀਂ ਨਾ ਆਓ, ਮੈਂ ਆ ਰਿਹਾ। ਅੱਛਾ, ਮੈਂ ਕਿਹਾ ਸਰ, ਤੁਸੀਂ ਮੇਰੇ ਦਫ਼ਤਰ ਆਉਂਦੇ ਚੰਗੇ ਨਹੀਂ ਲੱਗਦੇ, ਤੇ ਮੈਨੂੰ ਦੱਸੋ ਮੈਂ ਆਉਣਾ। ਨਾ ਨਾ, ਮੈਂ ਆ ਰਿਹਾ। ਆ ਕੇ ਮੈਨੂੰ ਕਹਿੰਦੇ ਜੀ ਸਾਡੇ ਤੇ ਬੜੀ ਵੱਡੀ ਪ੍ਰੋਬਲਮ ਪੈਦਾ ਹੋ ਗਈ। ਮੈਂ ਕਿਹਾ ਜੀ ਕੀ ਹੋ ਗਈ? ਤੇ ਕਹਿੰਦੇ ਸਾਡੇ ਤੇ ਬੰਦਿਆਂ ਦੀ ਅਫੀਮ ਮੁੱਕ ਗਈ।
ਹੂੰ
ਉਹ ਸਾਰੇ ਮਾਲਵੇ ਦੇ ਜਿਹੜੇ ਆਏ, ਉਹ ਬਜ਼ੁਰਗ ਖਾਂਦੇ ਹੋਣੇ ਥੋੜ੍ਹੀ ਬਹੁਤੀ, ਉਹ ਤਿੰਨ ਚਾਰ ਦਿਨਾਂ 'ਚ ਮੁੱਕ ਗਈ ਸਪਲਾਈ।
ਹਾਂ ਹਾਂ
ਤੇ ਮੈਂ ਕਿਹਾ ਜੀ ਵੀ ਦੇਖੋ, ਮੇਰਾ ਕੰਮ ਨਹੀਂ ਹੈ ਵੀ ਅਫੀਮ ਸਪਲਾਈ ਕਰਾਂ ਮੈਂ, ਇਹ ਤੁਸੀਂ ਜਿਹੜਾ ਨਾ ਤੇ ਗਲਤ ਬੰਦੇ ਕੋਲ ਆ ਗਏ ਹੋ।
ਅਫੀਮ ਸਪਲਾਈ ਕਰੀਏ।
ਤੇ ਉਹ ਫਿਰ ਮੇਰੇ ਖਿਆਲ ਬਾਅਦ 'ਚ ਉਹਨਾਂ ਲੋਅਰ ਲੈਵਲ 'ਤੇ ਕਿਤੇ ਥਾਣੇਦਾਰ ਹੌਲਦਾਰ ਲੈਵਲ ਦੇ ਉੱਤੇ ਗੱਲ ਕਰਕੇ ਤੇ ਕਿਤੋਂ ਕੀਤਾ। ਦੂਜਾ, ਉਹ ਬਜ਼ੁਰਗ ਜਦੋਂ ਇੱਕ ਵਾਰੀ ਨੰਬਰ ਵੱਡਾ ਆ ਗਿਆ, ਮੁੰਡੇ ਭੱਜ ਗਏ ਛੱਡ ਕੇ। ਬਾਅਦ 'ਚ ਇਹਨਾਂ ਨੇ ਜਗ੍ਹਾ ਜਦੋਂ ਦੇਖੀ ਵੀ ਉਹ ਬਜ਼ੁਰਗ ਕੌਣ ਨੇ, ਤਾਂ ਇਹਨਾਂ ਨੂੰ ਲੱਗਿਆ ਵੀ ਮਾੜੇ ਬਜ਼ੁਰਗ ਨੇ ਤੇ ਐਵੇਂ ਸਾਨੂੰ ਡਰਾ ਗਏ।
ਹੂੰ
ਫਿਰ ਆਏ, ਫਿਰ ਇਹਨਾਂ ਦੀ ਇੱਕ ਦੋ ਜਗ੍ਹਾ 'ਤੇ ਬੋਲਾ ਚਾਲੀ ਹੋਈ, ਉਹ ਇੱਕ ਅੱਧੀ ਬੰਦੂਕ ਖੋਹ ਕੇ ਲੈ ਗਏ।
ਹੂੰ
ਅੱਛਾ, ਫਿਰ ਇਹ ਕਹਿਣ ਜੀ ਸਾਡੇ ਬੰਦਿਆਂ ਦੀ ਬੰਦੂਕ ਖੋਹ ਕੇ ਲੈ ਗਏ ਜੀ।
ਹੂੰ
ਅੱਛਾ, ਮੈਂ ਕਿਹਾ ਜੀ ਮੈਂ ਅੰਦਰ ਵੜ ਕੇ ਤੇ ਲੈ ਆਉਣਾ ਬੰਦੇ, ਨਾਲੇ ਬੰਦੇ ਫੜ ਲਿਆਉਣਾ, ਪਰ ਫਿਰ ਉਹੀ ਗੱਲ ਹੋਣੀ ਹੈ ਵੀ ਪੁਲਿਸ ਐਂਟਰੀ।
ਹੂੰ ਹੂੰ
ਜੇਕਰ ਇਹ ਤੁਸੀਂ ਆਪਣੇ ਉੱਤੇ ਬਲੇਮ ਲੈ ਸਕਦੇ ਹੋ ਤਾਂ ਮੈਨੂੰ ਤਾਂ ਕੋਈ ਨਹੀਂ, ਮੈਂ ਤਾਂ ਕਰ ਦਿਆਂਗਾ। ਅੱਛਾ, ਉਹ ਇਹਨੇ 'ਚ ਗਿਆਨੀ ਮੈਂ ਸ਼ਾਮ ਨੂੰ ਅਸੀਂ ਖੜ੍ਹੇ ਵਰਦੀ 'ਚ ਬਾਹਰ ਤੇ ਸਰਾਂ ਵਾਲੇ ਪਾਸੇ, ਤੇ ਗਿਆਨੀ ਪੂਰਨ ਸਿੰਘ ਜਾ ਰਹੇ ਸਨ।
ਜੀ
ਮੈਨੂੰ ਦੇਖਿਆ ਤੇ ਮੈਨੂੰ, ਅੱਛਾ, ਮੇਰਾ ਉਹਨਾਂ ਨਾਲ ਚੰਗਾ ਪਿਆਰ ਸੀ, ਬੜੇ ਸੱਜਣ ਸਨ ਤੇ ਕਦੇ ਛੋਟੇ ਮੋਟੇ ਕੰਮ ਲਈ ਕਿਤੇ ਆਏ ਹੋਣੇ, ਮੈਂ ਕਰਤਾ ਹੋਣਾ। ਤੇ ਮੈਨੂੰ ਕਹਿੰਦੇ ਤੇ ਵਿਰਕ ਸਾਹਿਬ ਇੱਥੇ ਕਾਹਦੇ ਲਈ ਖੜ੍ਹੇ ਹੋ? ਮੈਂ ਕਿਹਾ ਜੀ ਉਹ ਇੱਦਾਂ ਰਾਈਫਲ ਲੈ ਗਏ ਸੀ ਖੋਹ ਕੇ, ਤੇ ਹੁਣ ਤੁਸੀਂ ਕੀ ਕਰਨ ਲੱਗੇ ਹੋ?
ਹੂੰ
ਮੈਂ ਕਿਹਾ ਗਿਆਨੀ ਜੀ ਸੱਚ ਦੱਸਾਂ।
ਉਹ ਰਾਈਫਲ ਵੀ ਦੱਸ ਦਿਓ ਕਿਹਦੀ ਸੀ, ਰਾਈਫਲ ਵੀ ਦੱਸ ਦਿਓ ਕਿਹਦੀ ਸੀ।
ਹਾਂਜੀ, ਮੈਂ ਹਾਂ ਤਾਂ ਮੈਂ ਕਿਹਾ ਉਹ ਰਾਈਫਲ ਜਿਹੜੀ ਆ ਨਾ, ਉਹ ਇੱਦਾਂ ਲੈ ਗਏ ਨੇ ਤੇ ਉਹ ਲਿਆਉਣੀ ਪੈਣੀ ਅੰਦਰੋਂ, ਤੇ ਤੁਸੀਂ ਜਾ ਕੇ ਲਿਆਓਗੇ? ਮੈਂ ਕਿਹਾ ਜੀ ਦੇਖੋ ਜੇ ਬੰਦੇ ਲੈ ਕੇ ਗਏ ਨੇ ਤੇ ਮੈਨੂੰ ਤਾਂ ਲਿਆਉਣੀ ਪੈਣੀ ਨਾ ਅੰਦਰੋਂ।
ਤੇ ਮੈਨੂੰ ਕਹਿੰਦੇ, ਹਾਏ ਹਾਏ, ਨਾ ਇੱਦਾਂ ਕਰਿਆ ਜੇ, ਤੁਸੀਂ ਚੰਗੇ ਇਨਸਾਨ ਹੋ, ਤੁਸੀਂ ਕਿਉਂ ਵਿੱਚ ਵੜਦੇ ਹੋ? ਮੈਂ ਕਿਹਾ ਜੀ ਮੈਂ ਨਹੀਂ ਵੜਨਾ ਚਾਹੁੰਦਾ, ਪਰ ਮੈਂ ਫਰਜ਼ ਤੇ ਨਿਭਾਉਣਾ ਬਣਾ ਵਰਦੀ ਦਾ। ਤੇ ਇੱਥੇ ਕਿਉਂ ਖੜੋਤੇ ਸੋ? ਮੈਂ ਕਿਹਾ ਜੀ ਵੀ ਮੈਂ ਵੜਨਾ ਸੀ ਤੇ ਹਾਂ ਮੈਂ ਵੀ, ਮੈਂ ਕਿਹਾ ਜੀ ਵੀ ਮੈਂ ਵੀ ਸੱਚੇ ਪਾਤਸ਼ਾਹ ਨੂੰ, ਮੈਂ ਵੀ ਉਹਨਾਂ ਦੀ ਜ਼ੁਬਾਨ ਬੋਲਿਆ। ਮੈਂ ਕਿਹਾ ਜੀ ਮੈਂ ਵੀ ਅਰਦਾਸ ਕਰਦਾ ਪਿਆ ਸੀ ਕੋਈ ਇਹੋ ਜਿਹਾ ਸੱਚੇ ਪਾਤਸ਼ਾਹ ਮਹਾਂਪੁਰਖ ਭੇਜ ਦੇ ਵੀ ਜਿਹੜਾ ਮੈਨੂੰ ਵੜਨ ਤੋਂ ਰੋਕ ਦੇ, ਤੇ ਮੈਂ ਕਿਹਾ ਜੀ ਮੈਂ ਨਹੀਂ, ਤੁਸੀਂ ਦਿਸ ਪਏ।
ਇੱਜ਼ਤ ਬਚ ਜੇ ਸਾਡੀ ਵੀ।
ਤੇ ਕਹਿੰਦੇ ਜੇ ਮੈਂ ਰਫਲ ਲਿਆ ਦਿਆਂ, ਅਸੀਂ ਉਹਨਾਂ ਦਾ ਤਰੀਕਾ ਹੁੰਦਾ ਸੀ, ਜੇ ਅਸੀਂ ਤੁਹਾਨੂੰ ਰਫਲ ਲਿਆ ਦਈਏ। ਮੈਂ ਕਿਹਾ ਜੀ ਜੇ ਤੁਸੀਂ ਰਫਲ ਲਿਆ ਦਿਓ ਮੈਂ ਮੁੜ ਜਾਊਂ ਇੱਥੋਂ, ਫਿਰ ਵਾਅਦਾ ਵੀ ਫਿਰ ਨਹੀਂ ਆਓਗੇ। ਮੈਂ ਕਿਹਾ ਗਿਆਨੀ ਜੀ ਵਾਅਦਾ, ਮੈਂ ਨਹੀਂ ਆਵਾਂਗਾ, ਰਫਲ ਲੈ ਕੇ ਮੈਂ ਉਸੇ ਵੇਲੇ ਚਲਾ ਜਾਊਂ। ਤੇ ਕਹਿੰਦੇ ਫਿਰ ਠਹਿਰ ਜਾਓ, ਸਾਨੂੰ ਅਸੀਂ ਅੰਦਰ ਜਾਂਦੇ ਹਾਂ। ਗਿਆਨੀ ਜੀ ਅੰਦਰ ਚਲੇ ਗਏ। ਪੰਦਰਾਂ ਵੀਹ ਮਿੰਟ ਤੋਂ ਬਾਅਦ ਗਿਆਨੀ ਜੀ ਬਾਹਰ ਆਏ ਤੇ ਹੱਥ 'ਚ ਰਫਲ ਫੜੀ ਤੇ ਮੈਨੂੰ ਲਿਆ ਕੇ ਦੇ ਦਿੱਤੀ। ਕਹਿੰਦੇ ਆਹੀ ਸੀ? ਮੈਂ ਦੇਖੀ ਕਿ ਮੈਂ ਗਿਆਨੀ ਜੀ ਆਹੀ ਸੀ ਤੇ ਤੁਹਾਡੀ ਬਹੁਤ ਮਿਹਰਬਾਨੀ ਤੇ ਅਸੀਂ ਹੁਣ ਵਾਪਸ ਜਾਂਦੇ ਹਾਂ। ਮੈਂ ਉਹ ਜਾ ਕੇ ਜਿਨ੍ਹਾਂ ਦੀ ਗਈ ਸੀ ਮੈਂ ਉਹਨਾਂ ਨੂੰ ਫੜਾਤੀ। ਮੈਂ ਕਿਹਾ ਆਹੀ ਹੈ? ਕਹਿੰਦੇ ਜੀ ਆਹੀ ਹੈ।
ਕਿਹੜੀ ਬੰਦੂਕ ਕਿਹੜੀ ਸੀ ਉਹ?
ਇਹ ਰਾਈਫਲ ਤਿੰਨ ਸੌ ਪੰਦਰਾਂ ਬੋਰ ਦੀ ਸੀ ਜੀ।
ਤਿੰਨ ਸੌ ਕਿਹਦੀ ਹੈ, ਕਿਹਦੀ ਸੀ?
ਨਹੀਂ, ਉੱਥੋਂ ਦੇ ਕਿਸੇ ਅਕਾਲੀ ਲੀਡਰ ਦੀ ਸੀ।
ਅੱਛਾ ਜੀ, ਲੋਕਲ।
ਹਾਂ, ਉਹਦੇ 'ਚ ਕੋਈ ਗਲਤ ਚੀਜ਼ ਨਹੀਂ ਸੀ।
ਓਕੇ।
ਲਾਇਸੈਂਸ ਹੋਲਡਰ ਸੀ, ਇੱਦਾਂ ਆ ਗਿਆ AkalDal 'ਚੋਂ, ਉਹਨੇ ਮੁੰਡੇ ਖੋਹ ਕੇ ਲੈ ਗਏ, ਉਹ ਵਾਪਸ ਕਰਾ ਕੇ ਗੱਲ ਖਤਮ ਹੋ ਗਈ। ਉਹ ਫਿਰ ਇੱਥੇ ਕੀ ਹੁੰਦਾ ਪੰਜਾਬ 'ਚ ਨਾ, ਫਿਰ ਕਹਾਣੀਆਂ ਚੱਲ ਪੈਂਦੀਆਂ ਜੀ, ਉਹ ਤੇ ਪਤਾ ਨਹੀਂ ਕਿੱਥੋਂ ਦੀ ਸੀ ਜੀ, ਕਾਹਦੀ ਸੀ। ਉਹ ਫਿਰ ਨਾ ਮਤਲਬ, ਪਰ ਉਹਦੇ 'ਚ ਸੱਚਾਈ ਕੁਛ ਨਹੀਂ ਸੀ ਵੀ ਇਹ ਉਹ ਮੁੰ- ਮੁੰਡੇ ਖੋਹ ਕੇ ਲੈ ਗਏ ਸੀ, ਉਹ ਵਾਪਸ ਲਿਆਤੀ, ਗੱਲ ਖਤਮ ਹੋ।
ਹੂੰ।